Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਅਕਾਲੀ ਦਲ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ ਤੇ ਉਸ ਦੇ ਮੱਦੇਨਜ਼ਰ ਹੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਕਿ ਉਹਨਾਂ ਨੂੰ ਮਿਲਣ ਦੇ ਲਈ ਉੱਥੇ ਪਹੁੰਚਦੀ ਹੈ ਤੇ ਦਲਜੀਤ ਚੀਮਾ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅਕਾਲੀ ਦਲ ਨੂੰ ਤੁਹਾਡੀ ਬਹੁਤ ਲੋੜ ਹੈ, ਪੰਥ ਨੂੰ ਤੁਹਾਡੀ ਬਹੁਤ ਲੋੜ ਹੈ, ਤਾਂ ਤੁਹਾਡਾ ਹੋਣਾ ਸਾਡੀ ਪਾਰਟੀ ਦੇ ਲਈ ਇੱਕ ਬਹੁਤ ਵੱਡੀ ਗੱਲ ਹੈ। ਤੇ ਆਓ ਸੁਣਦੇ ਹਾਂ ਅੱਗੇ ਹੋਰ ਕੀ ਕਹਿੰਦੇ ਨੇ ਅਕਾਲੀ ਲੀਡਰ ਦਲਜੀਤ ਸਿੰਘ ਚੀਮਾ।
ਅੱਜ ਇੱਥੇ ਪਹੁੰਚੇ ਹੋ, ਕੀ ਕਾਰਨ ਸੀਗਾ?
ਦੇਖੋ, ਅ- ਅੱਜ ਸ਼੍ਰੋਮਣੀ ਅਕਾਲੀ ਦਲ ਦਾ ਪਾਰਟੀ ਦੇ ਸੀਨੀਅਰ ਆਗੂਆਂ ਦਾ ਇੱਕ ਵਫਦ ਪਾਰਟੀ ਵੱਲੋਂ ਜੋ ਹੁਕਮ ਹੋਇਆ ਸੀ ਉਹ ਬੇਨਤੀ ਲੈ ਕੇ ਤੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਕੋਲੇ ਪਹੁੰਚੇ ਆ, ਜਿਹਦੇ ਵਿੱਚ ਸਰਦਾਰ ਜਨਮੇਜਾ ਸਿੰਘ ਸੇਖੋਂ ਸਾਹਿਬ ਮੇਰੇ ਸੀਨੀਅਰ ਪਾਰਟੀ ਦੇ ਸਾਥੀ ਨੇ, ਸਰਦਾਰ ਹੀਰਾ ਸਿੰਘ ਜੀ ਗਾਵੜੀਆ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਸਰਦਾਰ ਵਰਿੰਦਰ ਸਿੰਘ ਜੀ ਬਾਜਵਾ ਸਾਹਿਬ, ਸਰਦਾਰ ਗੁਰਬਚਨ ਸਿੰਘ ਜੀ ਬੱਬੇਹਾਲੀ ਸਾਹਿਬ, ਲਾਲੀ ਬਾਜਵਾ ਜੀ ਤੇ ਸਾਡੇ ਮੁੱਖ ਸਕੱਤਰ ਜਿਹੜੇ ਐਸਜੀਪੀਸੀ ਦੇ ਸਾਡੇ ਸਰਦਾਰ ਕੁਲਵੰਤ ਸਿੰਘ ਮੰਨਣ ਸਾਹਿਬ, ਸਾਰੇ ਹੀ ਅਸੀਂ ਪਾਰਟੀ ਦੇ ਹੁਕਮ ਦੇ ਮੁਤਾਬਕ ਇਕੱਠੇ ਹੋ ਕੇ ਧਾਮੀ ਸਾਹਿਬ ਕੋਲ ਆਏ ਸੀ। ਪਹਿਲਾਂ ਤੇ ਸਾਡੇ ਸਾਰਿਆਂ ਵੱਲੋਂ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਤੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਕਿ ਗੁਰੂ ਮਹਾਰਾਜ ਦੀ ਬਹੁਤ ਵੱਡੀ ਬਖਸ਼ਿਸ਼ ਸਦਕਾ ਪੋਤਰੇ ਦੀ ਦਾਤ ਜਿਹੜੀ ਹੈ ਉਹ ਮਹਾਰਾਜ ਨੇ ਬਖਸ਼ੀ ਹੈ। ਸੋ ਸਾਰੇ ਹੀ ਧਾਮੀ ਪਰਿਵਾਰ ਨੂੰ ਅਸੀਂ ਇਕੱਠਿਆਂ ਹੋ ਕੇ ਤੇ ਉਹਨਾਂ ਦੇ ਨਾਲ ਜਿਹੜਾ ਖੁਸ਼ੀਆਂ ਅੱਜ ਸਾਂਝੀਆਂ ਕੀਤੀਆਂ। ਦੂਜੀ ਗੱਲ ਹੈ ਕਿ ਧਾਮੀ ਸਾਹਿਬ ਨੇ ਜਿਹੜਾ ਇੱਕ ਵੱਡਾ ਫੈਸਲਾ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਅਸਤੀਫਾ ਦੇਣ ਦਾ, ਉਹ ਜਿਹੜੀ ਉਹਨਾਂ ਦੀ ਮਾਨਸਿਕ ਪੀੜਾ ਸੀ ਉਹਦੇ ਸਬੰਧ ਦੇ ਵਿੱਚ ਹੀ ਜਿਹੜਾ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਵਾਸਤੇ, ਸਾਰੇ ਹਾਲਾਤਾਂ ਨੂੰ ਜਾਣਨ ਵਾਸਤੇ ਆਏ ਸੀ, ਕਿਉਂਕਿ ਧਾਮੀ ਸਾਹਿਬ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਸਤਿਕਾਰ ਔਰ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਉਹ ਆਪਣੀ ਕਾਬਲੀਅਤ ਕਰਕੇ, ਇਮਾਨਦਾਰੀ ਕਰਕੇ, ਦੂਰਅੰਦੇਸ਼ੀ ਕਰਕੇ ਉਹ ਵੱਡੇ ਅਹੁਦਿਆਂ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੇਵਾ ਕਰ ਰਹੇ ਆ, ਮੁੱਖ ਸਕੱਤਰ ਵੀ ਰਹੇ ਆ, ਪਹਿਲਾਂ ਜਨਰਲ ਸਕੱਤਰ ਵੀ ਰਹੇ ਆ, ਉਸ ਤੋਂ ਬਾਅਦ ਹੁਣ ਚੌਥੀ ਵਾਰੀ ਪ੍ਰਧਾਨ ਦੀ ਸੇਵਾ ਵੀ ਉਹਨਾਂ ਨੂੰ ਜਿਹੜੀ ਆ ਉਹ ਪਾਰਟੀ ਨੇ ਦਿੱਤੀ ਆ। ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਸਾਰੀਆਂ ਸਫਾਂ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਹੈ। ਇੱਕ ਚੰਗੀ ਸ਼ਖਸੀਅਤ ਜਿਹੜੀ ਧਾਰਮਿਕ ਪੱਖ ਤੋਂ ਵੀ ਔਰ ਰਾਜਨੀਤਿਕ ਪੱਖ ਤੋਂ ਵੀ ਜਿਹਦਾ ਬੜਾ ਵੱਡਾ ਤਜਰਬਾ ਹੈ, ਉਹਨਾਂ ਲੀਡਰਾਂ ਦੇ ਵਿੱਚ ਹਮੇਸ਼ਾ ਧਾਮੀ ਸਾਹਿਬ ਦਾ ਜਿਹੜਾ ਪਾਰਟੀ ਦੇ ਵਿੱਚ ਨਾਮ ਲਿਆ ਜਾਂਦਾ। ਜੋ ਘਟਨਾਕ੍ਰਮ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੋਇਆ, ਉਹ ਬੜਾ ਮੰਦਭਾਗਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਇਹ ਸਿੱਖਾਂ ਦੀ ਸਰਮੌਰ ਸੰਸਥਾ ਔਰ ਬੜੀਆਂ ਵੱਡੀਆਂ ਕੁਰਬਾਨੀਆਂ ਤੋਂ ਬਾਅਦ, ਸ਼ਹਾਦਤਾਂ ਤੋਂ ਬਾਅਦ, ਬੜੇ ਵੱਡੇ ਜਿਹੜਾ ਤਸ਼ੱਦਦ ਝੱਲ ਕੇ ਤੇ ਸਾਡੇ ਬਜ਼ੁਰਗਾਂ ਨੇ ਇੱਕ ਵੱਡੀ ਆਸ ਉਮੀਦ ਦੇ ਨਾਲ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਡੈਮੋਕ੍ਰੈਟਿਕ ਸੰਸਥਾ ਜਿਹੜੀ ਹੈ ਉਹ ਪੰਥ ਨੂੰ ਦਿੱਤੀ ਸੀ, ਜਿਹਦੀ ਉਦਾਹਰਣ ਦੁਨੀਆ ਦੇ ਵਿੱਚ ਜਿਹੜੀ ਹੈ ਉਹ ਕਿਤੇ ਨਹੀਂ ਮਿਲਦੀ, ਕਿਉਂਕਿ ਦੋ ਸੰਸਥਾਵਾਂ, ਸਭ ਤੋਂ ਵੱਡਾ ਸਾਡਾ ਸਥਾਨ ਹੈ ਸ਼੍ਰੀ ਅਕਾਲ ਤਖਤ ਸਾਹਿਬ, ਜਿੱਥੇ ਹਰ ਸਿੱਖ ਜਿਹੜਾ ਦੁਨੀਆ ਦੇ ਵਿੱਚ ਕਿਤੇ ਵੀ ਬੈਠਾ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਨੂੰ ਹਮੇਸ਼ਾ ਨਤਮਸਤਕ ਹੁੰਦਾ, ਹਮੇਸ਼ਾ ਜਿਹੜਾ ਆਪਣਾ ਸਿਰ ਝੁਕਾ ਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਚੱਲਦਾ। ਔਰ ਜਿਹੜੀ ਪ੍ਰਬੰਧਕੀ ਖੇਤਰ ਦੇ ਵਿੱਚ ਸਰਮੌਰ ਸੰਸਥਾ ਕਿਸੇ ਵੀ ਧਰਮ ਦੇ ਵਿੱਚ ਨਹੀਂ ਹੈਗੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਨੂੰ ਇੱਕ ਐਕਟ ਦੇ ਰਾਹੀਂ ਬਕਾਇਦਾ ਜਿਹੜੇ ਆ ਸਾਰਾ ਪ੍ਰਬੰਧ ਸੰਭਾਲਣ ਦੇ, ਉਹਦੇ ਵਿੱਚ ਸਾਰੀਆਂ ਨਿਯੁਕਤੀਆਂ ਕਰਨ ਦੇ, ਇੱਥੋਂ ਤੱਕ ਕਿ ਜਥੇਦਾਰ ਸਾਹਿਬਾਨ ਦਾ ਜਿਹੜਾ ਵਕਾਰੀ ਅਹੁਦਾ, ਜਿਹਨੂੰ ਬਹੁਤ ਵੱਡਾ ਮਾਣ ਸਨਮਾਨ ਉਸ ਅਹੁਦੇ ਨੂੰ ਪੰਥ ਦੇ ਵਿੱਚ ਹਮੇਸ਼ਾ ਦਿੱਤਾ ਜਾਂਦਾ, ਉਹਦਾ ਵੀ ਜਿਹੜਾ ਫੈਸਲਾ ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ। ਜੇ ਕੋਈ ਸੇਵਾ ਮੁਕਤੀ ਕਿਸੇ ਤਰੀਕੇ ਕਰਨੀ ਪਵੇ ਉਹ ਵੀ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ। ਸਾਰਾ ਰੂਲ ਰੈਗੂਲੇਸ਼ਨ ਸਾਰੇ ਸੰਸਥਾ ਦੇ ਜਿਹੜੀ ਹੈ ਇੱਕ ਪਾਰਲੀਮੈਂਟ ਹੈ ਸਿੱਖਾਂ ਦੀ, ਜਿਹਦੀ ਕਿਸੇ ਹੋਰ ਧਰਮ ਦੇ ਵਿੱਚ ਉਦਾਹਰਨ ਨਹੀਂ ਹੈ। ਇਸ ਕਰਕੇ ਉਹ ਸੰਸਥਾ ਨੂੰ ਕੰਮ ਕਰਦਿਆਂ ਕਈ ਵਾਰੀ ਜਿਹੜੇ ਆ ਬੜੇ ਸਖਤ ਫੈਸਲੇ ਵੀ ਲੈਣੇ ਪੈਂਦੇ ਤੇ ਕੜਵੇ ਫੈਸਲੇ ਵੀ ਲੈਣੇ ਪੈਂਦੇ। ਤੇ ਉਹੀ ਜੇ ਸਮੇਂ ਦੇ ਵਿੱਚ ਮੈਂ ਸਮਝਦਾ ਕਿ ਜਿਹੜੀਆਂ ਸੰਸਥਾਵਾਂ ਦੀ ਆਪੋ ਆਪਣੀ ਭੂਮਿਕਾ ਉਹ ਬੜੀ ਅਹਿਮ ਬਣ ਜਾਂਦੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਇੱਕ ਆਪਣਾ ਸਥਾਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਆਪਣਾ ਸਥਾਨ।
ਅੱਜ
ਇਸ ਕਰਕੇ ਧਾਮੀ ਸਾਹਿਬ ਦੇ ਜਿਹੜੇ ਕੋਈ ਜਿਹੜੀ ਹੈ ਕੁਝ ਗੱਲਾਂ ਨੂੰ ਲੈ ਕੇ ਮੈਂ ਉਹਦੇ ਵਿਸਤਾਰ ਦੇ ਵਿੱਚ ਨਹੀਂ ਜਾਣਾ ਚਾਹੀਦਾ। ਮੈਂ ਸਮਝਦਾ ਸੀ ਉਹ ਗੱਲਾਂ ਹੋਣੀਆਂ ਹੀ ਨਹੀਂ ਚਾਹੀਦੀਆਂ ਸੀ।
ਨਹੀਂ ਆਪਣੇ ਚੀਮਾ ਸਾਹਿਬ,
ਉਹਦੇ ਲੈ ਕੇ ਜੋ ਮਨ ਦੇ ਵਿੱਚ ਬੋਝ ਸੀ ਉਹਨਾਂ ਨੇ ਉਹਦੇ ਕਰਕੇ ਅਚਾਨਕ, ਕਿਉਂਕਿ ਕਿਸੇ ਨਾਲ ਸਲਾਹ ਵੀ ਨਹੀਂ ਕੀਤੀ, ਤੇ ਅਸੀਂ ਅੱਜ ਸਾਰੇ, ਕਿਉਂਕਿ ਕੱਲ੍ਹ ਪਾਰਟੀ ਦੇ ਵਿੱਚ ਵੀ ਵਿਚਾਰ ਚਰਚਾ ਹੋਈ ਸੀ ਤੇ ਸਾਰੇ ਪਾਰਟੀ ਨੇ ਸਾਡੀ ਡਿਊਟੀ ਲਾਈ ਕਿ ਤੁਸੀਂ ਜਾ ਕੇ ਪੰਜ ਛੇ ਸੀਨੀਅਰ ਸਾਥੀ ਧਾਮੀ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਇਸ ਗੱਲ ਨੂੰ ਅਸ਼ੋਰ ਵੀ ਅਸੀਂ ਕੀਤਾ ਕਿ ਸਾਰੀ ਪਾਰਟੀ ਜਿਹੜੀ ਹੈ ਤੁਹਾਡੇ ਨਾਲ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਮੈਂਬਰ ਸਾਹਿਬਾਨ ਸਾਰੇ ਤੁਹਾਡੇ ਨਾਲ ਹੈ। ਤੁਹਾਡੀ ਅਗਵਾਈ ਦੀ ਜਿਹੜੀ ਇਸੇ ਤਰ੍ਹਾਂ ਹੀ ਨਿਰੰਤਰ ਜਿਹੜੀ ਹੈ ਸਾਨੂੰ ਬੜੀ ਵੱਡੀ ਪੰਥ ਨੂੰ ਲੋੜ ਹੈ। ਇਸ ਕਰਕੇ ਤੁਹਾਨੂੰ ਕੋਈ ਵੀ ਗੱਲ ਆਪਣੇ ਮਨ ਦੇ ਵਿੱਚ ਜਿਹੜੀ ਆ ਉਹ ਨਹੀਂ ਲਾਉਣੀ ਚਾਹੀਦੀ। ਉਸ ਭਾਵਨਾ ਦੇ ਨਾਲ ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਏ ਹਾਂ। ਸੋ ਬੜੇ ਪਰਿਵਾਰਕ ਮਾਹੌਲ 'ਚ, ਕਿਉਂਕਿ ਸਾਰੇ ਹੀ ਅਸੀਂ ਜਿੰਨੇ ਖੜ੍ਹੇ ਹਾਂ, ਸਾਰੇ ਹੀ ਅਸੀਂ ਉਹਨਾਂ ਦੇ ਨਿੱਜੀ ਤੌਰ ਦੇ ਉੱਤੇ ਪਰਸਨਲ ਲਾਈਫ ਦੇ ਵਿੱਚ ਵੀ ਬਹੁਤ ਨੇੜੇ ਹੋ ਕੇ ਹਮੇਸ਼ਾ ਉਹਨਾਂ ਦੇ ਵਿਚਰਦੇ ਹਾਂ। ਇਸ ਕਰਕੇ ਉਹਨਾਂ ਦਾ ਧੰਨਵਾਦ ਹੈ, ਸਾਰੇ ਉਹਨਾਂ ਨੇ ਖੁੱਲ੍ਹਾ ਸਮਾਂ ਦਿੱਤਾ, ਸਾਰਾ ਵਿਚਾਰ ਵਟਾਂਦਰਾ ਕੀਤਾ। ਉਹ ਅਸੀਂ ਜੋ ਭਾਵਨਾ ਉਹਨਾਂ ਦੀ ਹੈਗੀ ਆ ਉਹ ਅਸੀਂ ਪਾਰਟੀ ਦੇ ਵਿੱਚ ਵੀ ਜਾ ਕੇ ਉਹਨਾਂ ਦੇ ਰੱਖਾਂਗੇ।
ਡਾਕਟਰ ਸਾਹਿਬ, ਇੱਕ ਇੱਕ ਮਿੰਟ।
ਜਿਵੇਂ ਸਰ, ਜਿਵੇਂ ਤੁਸੀਂ ਕਿਹਾ ਵੀ ਉਹਨੂੰ ਕੰਟੀਨਿਊ।